ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਨਰੈਣੀ ਦਾਨੀ ਦੇ ਘਰ ਪਹੁੰਚੀ ਹੈ ਤੇ ਜਾ ਕੇ ਜਾਨੀ ਚੋਰ ਤੇ ਰਾਜੇ ਨਰ ਸੁਲਤਾਨ ਦੀਆਂ ਉਹਨੇ ਬਹੁਤ ਸਿਫਤਾਂ ਕੀਤੀਆਂ, ਪਰ ਦਾਨੀ ਦੀ ਸੱਸ ਵੇਖ ਕੇ ਮੱਚ ਗਈ, ਗੱਲ ਸੁਣ ਕੇ ਮੂੰਹ ਵੱਟ ਕੇ ਬੈਠੀ ਹੈ। ਨਰੈਣੀ ਉਹਨੂੰ ਕੀ ਕਹਿੰਦੀ ਹੈ, ਆਓ ਸੁਣੀਏ। ਸੁਣ ਦਾਨੀ ਦੀ ਸੱਸ ਤੋਂ ਕਹੇ ਨਰੈਣੀ ਬੋਲ, ਨੀ ਤਾਈ ਤੂੰ ਮੇਰੀਏ ਰਹੀ ਜ਼ਹਿਰ ਕਿਉਂ ਘੋਲ। ਦੀਏ ਧੀਆਂ ਨੂੰਹਾਂ ਨੂੰ ਕਦੇ ਨਾ ਦੁੱਖ ਨੀ, ਮੰਗੋ ਮਹਾਰਾਜ ਤੇ ਹਮੇਸ਼ਾ ਸੁੱਖ ਨੀ। ਦੀਏ ਧੀਆਂ ਨੂੰਹਾਂ ਨੂੰ ਕਦੇ ਨਾ ਦੁੱਖ ਨੀ, ਮੰਗੇ ਮਹਾਰਾਜ ਤੋਂ ਹਮੇਸ਼ਾ ਸੁੱਖ ਨੀ। ਦਾਨੀ ਜੈਸੀ ਮਿਲੇ ਨਾ ਘਰਾਣੇ ਘਰ ਦੀ, ਕਾਹਨੂੰ ਗੱਲਾਂ ਅਣਹੋਣੀਆਂ ਨੂੰ ਕਰਦੀ, ਤੂੰ ਕਾਹਨੂੰ ਗੱਲਾਂ ਅਣਹੋਣੀਆਂ ਨੂੰ ਕਰਦੀ। ਮਾਈ ਬਾਪ ਛੱਡ ਤੇ ਕਸਰ ਕਾਈ ਨਾ, ਤੈਨੂੰ ਗੱਲ ਕਹਿੰਦੀ ਨੂੰ ਸ਼ਰਮ ਆਈ ਨਾ। ਸੱਚੀ ਗੱਲ ਕਹਿਣੋਂ ਮੈਂ ਕਦੇ ਨਹੀਂ ਡਰਦੀ, ਕਾਹਨੂੰ ਗੱਲਾਂ ਅਣਹੋਣੀਆਂ ਨੂੰ ਕਰਦੀ। ਹੁੰਦੇ ਜ਼ੋਰ ਧੀਆਂ ਦੇ ਜੋ ਨਾਲ ਮਾਵਾਂ ਦੇ, ਹੋਵਦਾ ਹੈ ਜ਼ੋਰ ਨਾਲ ਕੀ ਭਰਾਵਾਂ ਦੇ। ਹੁੰਦੇ ਸੁੰਦੇ ਘਰ ਜਾਵਦੀ ਤੂੰ ਮਰਦੀ, ਕਾਹਨੂੰ ਗੱਲਾਂ ਅਣਹੋਣੀਆਂ ਨੂੰ ਕਰਦੀ। ਇਹ ਤਾਂ ਤੇਰੀ ਤਾਈ ਸਾਰੀ ਗੱਲ ਵਿਹਲੀ ਐ, ਤੈਂ ਕੀ ਦੱਸ ਧੀ ਨੂੰ ਬਖਸ਼ੀ ਹਵੇਲੀ ਐ। ਕੁੜੀ ਤੈਂ ਵਿਆਹੀ ਨੀ ਪਰਾਰ ਪਰਦੀ, ਕਾਹਨੂੰ ਗੱਲਾਂ ਅਣਹੋਣੀਆਂ ਨੂੰ ਕਰਦੀ। ਐਵੇਂ ਨਹੀਂ ਤਾਨੇ ਮਿਹਣਿਆਂ ਨੂੰ ਮਾਰੀਦਾ, ਘਰੋ ਘਰੀ ਕੰਮ ਹੈ ਕਬੀਲਦਾਰੀ ਦਾ। ਉਹ ਚੀਜ਼ ਹੱਥੋਂ ਦਿੱਤੀ ਜਾਵਦੀ ਹੈ ਸਰਦੀ, ਕਾਹਨੂੰ ਗੱਲਾਂ ਅਣਹੋਣੀਆਂ ਨੂੰ ਕਰਦੀ। ਮੈਨੂੰ ਪਤਾ ਹੁੰਦਾ ਕਾਸ ਨੂੰ ਮੈਂ ਆਉਣਾ ਸੀ, ਕਾਹਨੂੰ ਥੋਡੇ ਆਣ ਕੇ ਕਲੇਸ਼ ਪਾਉਣਾ ਸੀ। ਸੁਣ ਕੇ ਨਾ ਜੱਸ ਤੂੰ ਕਿਸੇ ਦਾ ਜਰਦੀ, ਕਾਹਨੂੰ ਗੱਲਾਂ ਅਣਹੋਣੀਆਂ ਨੂੰ ਕਰਦੀ। ਅੱਛਾ ਤੇਰੀ ਮਰਜ਼ੀ ਅਸਾਂ ਨੇ ਕਹਿਣਾ ਕੀ, ਅੱਛਾ ਤੇਰੀ ਮਰਜ਼ੀ ਅਸਾਂ ਨੇ ਕਹਿਣਾ ਕੀ, ਗੱਲ ਕਰ ਕਿਸੇ ਦੀ ਬਤਾ ਤੂੰ ਲੈਣਾ ਕੀ। ਮੁੜ ਕੇ ਕਿਸ਼ੋਰ ਹੋਰ ਨਾ ਉਚਰਦੀ, ਕਾਹਨੂੰ ਗੱਲਾਂ ਅਣਹੋਣੀਆਂ ਨੂੰ ਕਰਦੀ, ਤੂੰ ਕਾਹਨੂੰ ਗੱਲਾਂ ਅਣਹੋਣੀਆਂ ਨੂੰ ਕਰਦੀ।
ਸੱਸ ਆਖਦੀ ਬੱਸ ਨੀ, ਕੱਸ ਕੇ ਮਾਰਦੀ ਤੀਰ। ਮੇਰਾ ਇਹ ਬਦਕਾਰ ਨੇ ਦਿਆ ਕਾਲਜਾ ਚੀਰ। ਮੇਰੇ ਜਿਹਾ ਦਿੱਤਾ ਨਾ ਕਿਸੇ ਨੇ ਕੁੜੇ ਬੇਟੀਆਂ ਨੂੰ, ਸਾਰੇ ਹੀ ਸਮਰਗੜ੍ਹ ਵਿੱਚ ਅੱਜ ਤੀਕ ਨੀ। ਭਰ ਦਿੱਤਾ ਘਰ ਗਹਿਣੇ ਕੱਪੜੇ ਨਾਲ ਬਾਲਕੀ ਦਾ, ਲਾਇਆ ਸਾਰਾ ਜ਼ੋਰ ਜੋ ਜਿੱਡੀ ਮੇਰੀ ਚ ਥਪੀਕ ਨੀ। ਦੱਸ ਤੇਰੇ ਬਾਪ ਨੇ ਕੀ ਸੋਨੇ ਦੇ ਪਲੰਘ ਦਿੱਤੇ, ਵੱਛੇ ਵਾਂਗ ਤੋਰਤੀ ਸੀ ਬੰਨ੍ਹ ਕੇ ਤਰੀਕ ਨੀ। ਉਹ ਸੱਦੀ ਨਾ ਬੁਲਾਈ ਆਈ ਲੜਨੇ ਕਿਸ਼ੋਰ ਚੰਦਾ, ਲੱਗੀ ਮਿਹਣੇ ਦੇਣ ਮੇਰੀ ਬਣ ਕੇ ਸ਼ਰੀਕਣੀ। ਹੋ ਅਸੀਂ ਜਿਸ ਦਿਨ ਤੋਂ ਵਿਆਹਿਆ ਪੁੱਤ ਚੋਰਗੜ੍ਹੀ, ਅਸੀਂ ਜਿਸ ਦਿਨ ਤੋਂ ਵਿਆਹਿਆ ਪੁੱਤ ਚੋਰਗੜ੍ਹੀ, ਆਇਆ ਉਸ ਦਿਨ ਤੋਂ ਮਿਲਣ ਕੋਈ ਭਾਈ ਨਾ। ਧੀਆਂ ਦਾ ਸੰਧਾਰਾ ਕਦੇ ਸਰਿਆ ਨਾ ਰੱਖੜੀ ਨੂੰ, ਵਰਤਾਂ ਦੇ ਦਿਨ ਕਦੇ ਸਰਗੀ ਪਹੁੰਚਾਈ ਨਾ। ਜਣ ਮੱਥੇ ਮਾਰਿਆ ਨੀ ਪੱਥਰ ਨਪੁੱਤਿਆਂ ਨੇ, ਜਾਨੀ ਜਾਨੀ ਆਖਦੀ ਸ਼ਰਮ ਰਤੀ ਆਈ ਨਾ। ਹੋ ਦੇਸ਼ ਦੇ ਉਚੱਕੇ ਚੋਰ ਪਾਰ ਮੈਂ ਸਹੇੜ ਬੈਠੀ, ਦਾਨੀ ਤਾਈਂ ਖਾਣ ਤੋਂ ਬਗੈਰ ਚੱਜ ਕਾਈ ਨਾ। ਹੋ ਦਾਨੀ ਤਾਈਂ ਖਾਣ ਤੋਂ ਬਗੈਰ ਚੱਜ ਕਾਈ ਨਾ।